ਮੰਨ ਲਓ ਕਿ ਤੁਸੀਂ ਇੱਕ ਆਲੀਸ਼ਾਨ ਮਕਾਨ ਬਣਾਉਂਦੇ ਹੋ ਤੇ ਕੋਈ ਦੂਸਰਾ ਬੰਦਾ ਆਵੇ ਜਿਹੜਾ ਤੁਹਾਡੇ ਉਸ ਮਕਾਨ ਦੇ ਵਿੱਚ ਵੀਹ, ਤੀਹ, ਚਾਲੀ, ਪੰਜਾਹ ਕਿਲੋ ਗੰਦਗੀ ਸੁੱਟ ਜਾਵੇ, ਤੁਹਾਨੂੰ ਚੰਗਾ ਲੱਗੇਗਾ? ਨਹੀਂ ਲੱਗੇਗਾ ਨਾ। ਪਰ ਮੈਂ ਤੁਹਾਨੂੰ ਇਦਾਂ ਦੇ ਲੋਕ ਦਿਖਾ ਸਕਦਾ ਵਾਂ ਦੁਨੀਆ ਤੇ ਜਿਨ੍ਹਾਂ ਨੂੰ ਆਲੀਸ਼ਾਨ ਘਰ ਮਿਲਿਆ, ਉਹਨਾਂ ਨੂੰ ਦਿੱਤਾ ਆਲੀਸ਼ਾਨ ਘਰ ਕਿਸੇ ਨੇ ਗਿਫਟ ਵਿੱਚ ਦੇ ਦਿੱਤਾ, ਪਰ ਉਹ ਕਰਦੇ ਪਤਾ ਕੀ ਪਏ ਨੇ? ਉਹ ਆਪਣੇ ਉਸ ਆਲੀਸ਼ਾਨ ਘਰ ਦੇ ਵਿੱਚ ਜਿਹੜਾ ਕਿ ਬਹੁਤ ਸੋਹਣਾ ਸੀਗਾ, ਬਹੁਤ ਮਹਿੰਗਾ ਸੀਗਾ, ਉਸ ਆਲੀਸ਼ਾਨ ਘਰ ਦੇ ਵਿੱਚ ਆਪ ਹੀ ਗੰਦ ਪਾ ਰਹੇ ਨੇ ਡੇਲੀ। ਤੇ ਕਈਆਂ ਦਾ ਗੰਦ ਜਿਹੜਾ ਹੈ ਨਾ, ਉਹਨਾਂ ਦੇ ਘਰ ਦੇ ਵਿੱਚ ਬੜੇ ਬੜੇ ਸਾਲਾਂ ਤੋਂ ਪਿਆ ਹੋਇਆ, ਪਰ ਉਸ ਗੰਦ ਨੂੰ ਉਹ ਕੱਢਣ ਵਾਸਤੇ ਤਿਆਰ ਨਹੀਂ ਹੈਗੇ। ਕਿਸੇ ਦੇ ਘਰ ਦੇ ਵਿੱਚ ਗੰਦ ਪਿਆ ਹੋਇਆ ਪਿਛਲੇ ਦਸ ਸਾਲ ਤੋਂ, ਵੀਹ ਸਾਲ ਤੋਂ, ਤੀਹ ਸਾਲ ਤੋਂ, ਚਾਲੀ ਸਾਲ ਤੋਂ ਗੰਦ ਪਿਆ ਹੋਇਆ, ਪਰ ਜਦੋਂ ਉਹਨਾਂ ਨੂੰ ਸਮਝਾਓ ਕਿ ਭਾਜੀ, ਭੈਣ ਜੀ, ਤੁਹਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਗੰਦ ਪਿਆ ਹੋਇਆ ਹੈ, ਇਸ ਗੰਦ ਨੂੰ ਕੱਢ ਦਵੋ, ਉਹ ਕਹਿੰਦੇ ਨਹੀਂ, ਖਰਚਾ ਬਹੁਤ ਆਉਂਦਾ ਹੈ ਗੰਦ ਨੂੰ ਕੱਢਣ ਦਾ, ਇਸ ਕਰਕੇ ਅਸੀਂ ਗੰਦ ਕੱਢਣਾ ਨਹੀਂ ਹੈ, ਇਹ ਗੰਦ ਪਿਆ ਰਹਿਣ ਦਿਓ ਸਾਡੇ ਘਰੇ। ਅੱਛਾ, ਉਸ ਗੰਦ ਦੇ ਕਰਕੇ ਪ੍ਰੋਬਲਮ ਪਤਾ ਕੀ ਹੋ ਰਹੀ ਹੈ? ਉਹ ਜਿਹੜਾ ਘਰ ਦੇ ਵਿੱਚ ਗੰਦ ਪਿਆ ਹੈ ਨਾ, ਉਹਦੇ ਕਰਕੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਉਹਨਾਂ ਦੇ ਘਰ ਦੇ ਵਿੱਚ ਪੈਦਾ ਹੋ ਚੁੱਕੀਆਂ ਨੇ, ਪਰ ਉਹ ਬਿਮਾਰੀਆਂ ਦੇ ਨਾਲ ਖੁਸ਼ ਨੇ, ਬਿਮਾਰੀਆਂ ਦੀਆਂ ਦਵਾਈਆਂ ਖਾਂਦੇ ਪਏ ਨੇ। ਆਹ ਬਿਮਾਰੀ ਹੋ ਗਈ, ਆਹ ਬਿਮਾਰੀ ਹੋ ਗਈ, ਆਹ ਬਿਮਾਰੀ ਹੋ ਗਈ, ਆਹ ਬਿਮਾਰੀ ਹੋ ਗਈ, ਬਿਮਾਰੀ ਦੀਆਂ ਦਵਾਈਆਂ ਖਾ ਰਹੇ ਨੇ, ਪਰ ਆਪਣੇ ਘਰ ਦੇ ਵਿੱਚੋਂ ਗੰਦ ਉਹ ਲੋਕ ਕੱਢਣ ਵਾਸਤੇ ਤਿਆਰ ਨਹੀਂ ਹੈਗੇ। ਦਵਾਈਆਂ ਤੇ ਖਰਚਾ ਕਰਦੇ ਪਏ ਨੇ, ਪਰ ਗੰਦ ਕੱਢਣ ਦੇ ਉੱਤੇ ਖਰਚਾ ਨਹੀਂ ਕਰਦੇ ਪਏ। ਉਹ ਗੰਦ ਪਤਾ ਕਿਹੜਾ? ਉਹ ਗੰਦ ਹੈਗਾ ਫਾਲਤੂ ਦੀ ਚਰਬੀ। ਉਹ ਮਕਾਨ ਪਤਾ ਕਿਹੜਾ? ਆ ਸਰੀਰ ਵਾਲਾ ਮਕਾਨ। ਇਹ ਜਿਹੜਾ ਸਰੀਰ ਹੈ ਨਾ, ਸਾਨੂੰ ਕੁਦਰਤ ਨੇ ਦਿੱਤਾ, ਬਹੁਤ ਸੋਹਣਾ, ਆਲੀਸ਼ਾਨ, ਬਹੁਤ ਮਹਿੰਗਾ, ਜਿਹਦਾ ਮੁੱਲ ਨਹੀਂ ਪਾਇਆ ਜਾ ਸਕਦਾ ਵੈਸੇ ਤੇ, ਹੈਨਾ, ਅਨਮੋਲ ਹੈ। ਇਹ ਕੁਦਰਤ ਨੇ ਸਾਨੂੰ ਤੋਹਫੇ ਵਜੋਂ ਦਿੱਤਾ ਸੀਗਾ। ਅਸੀਂ ਕੀ ਕੀਤਾ? ਅਸੀਂ ਆਪਣੇ ਖਾਣ ਪੀਣ ਦੀਆਂ ਗਲਤ ਆਦਤਾਂ ਦੇ ਕਰਕੇ ਇਹਦੇ ਵਿੱਚ ਬਹੁਤ ਸਾਰਾ ਗੰਦ ਪਾਇਆ। ਫਾਸਟ ਫੂਡ ਦੇ ਰੂਪ ਦੇ ਵਿੱਚ ਅੰਟ ਸ਼ੰਟ ਅਸੀਂ ਖਾਧਾ, ਕੋਲਡ ਡਰਿੰਕਸ ਦੇ ਰੂਪ ਦੇ ਵਿੱਚ ਪਤਾ ਨਹੀਂ ਕੀ ਕੁਝ ਆਪਾਂ ਖਾਂਦੇ ਆ ਨਾ, ਮੋਮੋਸ ਖਾਧੇ ਜਾ ਰਹੇ ਨੇ, ਬਹੁਤ ਗੰਦ ਇਹਦੇ ਵਿੱਚ ਪਿਆ ਤੇ ਕਈ ਕਈ ਸਾਲ ਦਾ ਗੰਦ ਜਿਹੜਾ ਹੈ ਨਾ, ਇਹ ਸਰੀਰ ਦੇ ਵਿੱਚ ਪਿਆ ਹੋਇਆ ਹੈ। ਤੇ ਜਦੋਂ ਕਹੀਏ ਨਾ ਕਿ ਤੁਸੀਂ ਓਵਰਵੇਟ ਹੋ, ਮੋਟਾਪੇ ਦੇ ਸ਼ਿਕਾਰ ਹੋ, ਵੇਖੋ ਚਰਬੀ ਤੁਹਾਡੀ ਕਿੰਨੀ ਜ਼ਿਆਦਾ ਵਧੀ ਹੋਈ ਹੈ, ਇਹ ਚਰਬੀ ਤੁਹਾਨੂੰ ਨੁਕਸਾਨ ਕਰ ਰਹੀ ਹੈ, ਤੁਹਾਡਾ ਵਿਜ਼ਰਲ ਫੈਟ ਬਹੁਤ ਜ਼ਿਆਦਾ ਵਧਿਆ ਹੋਇਆ ਹੈ, ਵੇਖੋ ਤੁਹਾਡੇ ਅੰਦਰ ਗੰਦ ਪਿਆ ਹੋਇਆ ਹੈ। ਤੇ ਲੋਕ ਪਤਾ ਕੀ ਕਹਿੰਦੇ ਨੇ? ਨਹੀਂ ਜੀ, ਅਸੀਂ ਗੰਦ ਕੱਢਣਾ ਨਹੀਂ ਚਾਹੁੰਦੇ, ਖਰਚਾ ਬਹੁਤ ਹੈ ਜੀ ਇਹਦਾ। ਤੇ ਕਰ ਕੀ ਰਹੇ ਨੇ? ਇਸ ਗੰਦ ਦੇ ਕਰਕੇ, ਇਸ ਐਕਸਟਰਾ ਚਰਬੀ ਦੇ ਕਰਕੇ, ਇਸ ਵਿਜ਼ਰਲ ਫੈਟ ਦੇ ਕਰਕੇ ਜਿਹੜੀਆਂ ਬਿਮਾਰੀਆਂ ਆ ਰਹੀਆਂ ਨੇ ਨਾ, B P, sugar, cholesterol, thyroid, uric acid, digestion ਦੀ ਪ੍ਰੋਬਲਮ ਹੈ, ਗੋਡੇ ਦੁਖਦੇ ਪਏ ਨੇ, ਮੋਢੇ ਦੁਖਦੇ ਪਏ ਨੇ, ਵੀਕਨੈਸ ਹੈ ਬਾਡੀ ਦੇ ਵਿੱਚ, ਐਨਰਜੀ ਡਾਊਨ ਜਾ ਚੁੱਕੀ ਹੈ, ਮਸਲ ਡਾਊਨ ਜਾ ਚੁੱਕੇ ਨੇ, ਫੈਟ ਬਹੁਤ ਜ਼ਿਆਦਾ ਵਧੀ ਹੋਈ ਹੈ।
ਲੋਕ ਕਹਿੰਦੇ ਅਸੀਂ ਨਾ ਦਵਾਈਆਂ ਖਾ ਲਾਂਗੇ, ਜਿਹੜੀਆਂ ਪਰੇਸ਼ਾਨੀਆਂ ਆਉਂਦੀਆਂ ਨਾ ਬੀਪੀ, ਸ਼ੂਗਰ, ਕੋਲੇਸਟ੍ਰੋਲ, ਥਾਇਰਾਇਡ, ਇਹਦੀਆਂ ਦਵਾਈਆਂ ਖਾ ਲਾਂਗੇ ਪਰ ਗੰਦ ਨਹੀਂ ਕੱਢਾਂਗੇ। ਪਰ ਮੈਂ ਤੁਹਾਨੂੰ ਇੱਕ ਰਿਐਲਿਟੀ ਦੱਸਾਂ, ਇਸ ਗੰਦ ਨੂੰ ਕੱਢ ਦਵੋ, ਤੁਹਾਡੀ ਜ਼ਿੰਦਗੀ ਸਵਰਗ ਬਣ ਜਾਏਗੀ। ਦਾਅਵੇ ਨਾਲ ਕਹਿ ਰਿਹਾ। ਇੱਕ ਸੌ ਤੀਹ ਤਰ੍ਹਾਂ ਦੀਆਂ ਜਿਹੜੀਆਂ ਇਹ ਬਿਮਾਰੀਆਂ ਨੇ, ਜਿਨ੍ਹਾਂ ਨੂੰ ਤੁਸੀਂ ਬਿਮਾਰੀਆਂ ਕਹਿੰਦੇ ਹੋ, ਵੈਸੇ ਤੇ ਇਹ ਲਾਈਫਸਟਾਈਲ ਡਿਸਆਰਡਰ ਨੇ। ਇਹ ਤੁਹਾਡੇ ਹੈਲਥ ਇਸ਼ੂਜ਼ ਜਿਹੜੇ ਨੇ, ਇਹ ਤੁਹਾਡੇ ਲਾਈਫਸਟਾਈਲ ਦੇ ਕਰਕੇ ਨੇ। ਤੁਹਾਡਾ ਲਾਈਫਸਟਾਈਲ ਜਿਹੜਾ ਉਹ ਗੜਬੜਾਇਆ ਹੋਇਆ ਹੈ। ਆਪਣੇ ਲਾਈਫਸਟਾਈਲ ਨੂੰ ਚੰਗਾ ਕਰ ਦਿਓ, ਛੁਟਕਾਰਾ ਹੋ ਜਾਏਗਾ ਇਹਨਾਂ ਤੋਂ। ਲਾਈਫਸਟਾਈਲ ਚੰਗਾ ਕਰ ਦਿਓ, ਖਾਣ ਪੀਣ ਦੀਆਂ ਆਦਤਾਂ ਸੁਧਾਰੋ, ਐਕਸਟਰਾ ਚਰਬੀ ਜਿਹੜੀ ਬਾਡੀ ਦੇ ਵਿੱਚ ਪਈ ਹੋਈ ਹੈ ਇਹਨਾਂ ਨੂੰ ਕੱਢ ਕੇ ਬਾਹਰ ਮਾਰੋ, ਜ਼ਿੰਦਗੀ ਸਵਰ ਜਾਏਗੀ। ਸਾਰੀ ਜ਼ਿੰਦਗੀ ਦਵਾਈਆਂ ਨਹੀਂ ਖਾਣੀਆਂ ਪੈਣਗੀਆਂ। ਆਈਡਲ weight ਤੇ ਆਵੋ। ਇਹ ਗੱਲਾਂ ਮੈਂ ਪਤਾ ਕਿਉਂ ਕਹਿ ਰਿਹਾ? ਕਿਉਂਕਿ ਅਠਾਈ ਕਿਲੋ ਹੈਲਦੀ weight loss ਮੈਂ ਆਪਣਾ ਕੀਤਾ ਹੈ। ਆ ਪਿੱਛੇ ਫੋਟੋ ਵੇਖਦੇ ਪਏ ਹੋ, ਆ ਮੇਰੀ ਫੋਟੋ ਹੀ ਹੈ। ਇੱਕ ਟਾਈਮ ਸੀਗਾ ਪਚਾਨਵੇਂ ਕਿਲੋ ਦਾ ਹੁੰਦਾ ਸੀਗਾ, ਅੱਜ ਸੜਸਠ ਦਾ ਹੈਗਾ ਵਾਂ। ਆਪਣੇ ਆਪ ਦੇ ਉੱਤੇ ਕੰਮ ਕੀਤਾ, ਆਪਣੀ ਜ਼ਿੰਦਗੀ ਦੇ ਵਿੱਚ ਬਦਲਾਵ ਲੈ ਕੇ ਆਇਆ ਵਾਂ। ਜੇ ਆਪਣੀ ਬਾਡੀ ਦੇ ਵਿੱਚੋਂ ਗੰਦ ਕੱਢਣਾ ਚਾਹੁੰਦੇ ਹੋ ਨਾ, ਆਪਣੀ ਐਕਸਟਰਾ ਫੈਟ ਨੂੰ ਬਾਹਰ ਕੱਢਣਾ ਚਾਹੁੰਦੇ ਹੋ, ਆਪਣੇ ਮਸਲਸ ਨੂੰ ਗੇਨ ਕਰਨਾ ਚਾਹੁੰਦੇ ਹੋ, ਆਪਣੀ ਜ਼ਿੰਦਗੀ ਨੂੰ ਸਵਰਗ ਵਾਲੀ ਜ਼ਿੰਦਗੀ ਬਣਾਉਣਾ ਚਾਹੁੰਦੇ ਹੋ, ਦਵਾਈਆਂ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹੋ, ਹੈਲਥ ਇਸ਼ੂਜ਼ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹੋ, ਬਸ ਇੱਕ ਕਾਲ ਕਰੋ, ਜੋ ਮੈਂ ਕਹਿੰਦਾ ਉਹ ਮੰਨ ਲਵੋ। ਤੁਹਾਡੀ ਜ਼ਿੰਦਗੀ ਦੇ ਵਿੱਚ ਨਾ ਬਦਲਾਵ ਆਇਆ ਤੇ ਤਾਂ ਕਹਿ ਦਿਓ। ਬਹੁਤ ਸਾਰੇ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਅਸੀਂ ਬਹੁਤ ਵੱਡੇ ਵੱਡੇ ਬਦਲਾਵ ਲੈ ਕੇ ਆਏ ਹਾਂ, ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਬਹੁਤ ਵੱਡੇ ਬਦਲਾਵ ਆ ਸਕਦੇ ਨੇ, ਇਹ ਮੈਂ ਦਾਅਵੇ ਦੇ ਨਾਲ ਕਹਿ ਰਿਹਾ। ਕਰਕੇ ਤੇ ਦੇਖੋ, ਕਿੰਨੇ ਸਾਲ ਦਵਾਈਆਂ ਖਾਂਦੇ ਰਹੋਗੇ, ਕਿੰਨੇ ਸਾਲ ਡਾਕਟਰਾਂ ਦੇ ਧੱਕੇ ਖਾਂਦੇ ਰਹੋਗੇ, ਹਸਪਤਾਲਾਂ ਦੇ ਵਿੱਚ ਧੱਕੇ ਖਾਂਦੇ ਰਹੋਗੇ? ਆਪਣੀ ਫੈਟ ਨੂੰ ਕੱਢ ਕੇ ਤੇ ਵੇਖੋ, ਤੁਹਾਡੀ ਜ਼ਿੰਦਗੀ ਸਵਰਗ ਵਾਲੀ ਜ਼ਿੰਦਗੀ ਬਣ ਜਾਏਗੀ। ਮਰਨ ਤੋਂ ਬਾਅਦ ਕੋਈ ਸਵਰਗ ਨਰਕ ਹੈ ਜਾਂ ਨਹੀਂ ਹੈ ਪਤਾ ਨਹੀਂ, ਪਰ ਜੇ ਤੁਸੀਂ ਅੱਜ ਅਨਹੈਲਦੀ ਹੋ ਨਾ, ਮੋਟਾਪੇ ਦੇ ਸ਼ਿਕਾਰ ਹੋ, ਤੁਸੀਂ ਨਰਕ ਭੋਗਦੇ ਪਏ ਹੋ। ਪਰ ਜੇ ਤੁਸੀਂ ਸਵਰਗ ਵਾਲੀ ਜ਼ਿੰਦਗੀ ਮਾਣਨੀ ਹੈ, ਖੁਸ਼ਹਾਲ ਜ਼ਿੰਦਗੀ ਚਾਹੁੰਦੇ ਹੋ, ਤੇ ਤੁਹਾਨੂੰ ਆਪਣੇ ਆਪ ਦੇ ਉੱਤੇ ਕੰਮ ਕਰਨ ਦੀ ਲੋੜ ਹੈ। ਮੈਂ ਆਪਣੇ ਆਪ ਦੇ ਉੱਤੇ ਕੰਮ ਕੀਤਾ, ਮੇਰੀ ਵਾਈਫ ਨੇ, ਮੇਰੇ ਮਦਰ ਨੇ ਆਪਣੇ ਆਪ ਦੇ ਉੱਤੇ ਕੰਮ ਕੀਤਾ, ਅਸੀਂ ਅੱਜ ਸਵਰਗ ਵਾਲੀ ਜ਼ਿੰਦਗੀ ਜੀ ਰਹੇ ਹਾਂ। ਤੁਸੀਂ ਡਿਸਾਈਡ ਕਰਨਾ ਹੈ ਕਿ ਤੁਸੀਂ ਕਿਹੜੀ ਜ਼ਿੰਦਗੀ ਜੀਣਾ ਚਾਹੁੰਦੇ ਹੋ। ਜੇ ਇੰਟਰਸਟਿਡ ਹੈਗੇ ਹੋ ਆਪਣੇ ਆਪ ਨੂੰ ਫਿਟ ਕਰਨ ਦੇ ਵਿੱਚ, ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਵੱਡੇ ਬਦਲਾਅ ਆ ਸਕਦੇ ਨੇ। Thank you.